ਸਨਾਸਰੀ ਸ਼ਾਂਤ ਮਹੱਲਾ ਪਹਿਲਾ ਪਿਰ ਸੰਗ ਮੂਠੜੀਏ ਸੇਵਾਰ ਸਾਹਿਬ ਜੀ ਸਖੀ ਤੇ ਸਖੀ ਦੇ ਸੰਬਾਧ ਦੁਆਰਾ ਬੋਲ ਦਿੰਦੇ ਹੈ ਜਿਉਂ ਬਿਰਦ ਮਾਈ ਜਿਹੜੀ ਹੈ ਬੱਚੀ ਇੱਲੜ ਦੇ ਕਾਇ ਸਿੱਖਾ ਜੁੰਦੀ ਹੈ ਆਪਣੇ ਪਤੀ ਦੀ ਸੇਵਾ ਵੱਲੋਂ ਜਿਹੜੀ ਰੁਸਤੀ ਰਹਿੰਦੀ ਹੈ ਉਸ ਦੇ ਪ੍ਰਕਰਨ ਦੁਆਰਾ ਸਖੀ ਤੇ ਸਖੀ ਦੇ ਸੰਬਾਧ ਦੁਆਰਾ ਸੋਈ ਗੁਰੂ ਸਾਹਿਬ ਅਲੰਕਾਰ ਬਣਾ ਕੇ ਉਪਦੇਸ਼ ਦਿੰਦੇ ਹਨ ਫਿਰ ਸੰਗ ਮੂਠੜੀਏ ਇਹ પતિ ਦੇ ਨਾਲ ਇਹ ਮੂਠੜੀਏ ਰੁੱਸੀਏ ਹੋਈਏ ਲੁੱਟਿਏ ਹੋਈਏ ਖਬਰ ਨਾ ਪਾਈਆ ਜੀ ਕਹੀਂ ਉਹਦੇ ਪਤੀ ਦੀ ਸੇਵਾ ਕਰਨ ਦੀ ਖਬਰ ਨਹੀਂ ਪੜਣਾ ਕੀਤੀ ਆਪਣੇ ਜੀ ਦੇ ਅੰਦਰ ਫਿਰਦੇ ਦੇ ਅੰਦਰ ਪਤੀ ਹੈ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦਾ ਆਪਾਂ ਸਾਰੀਆਂ ਇਸਤਰੀਆਂ ਜੀ ਨਹੀਂ ਆਈ ਇੱਕੋ ਪੁਰਖ ਸਵਾਈ ਨਾਲ ਇੱਕ ਵਾਹਿਗੁਰੂ ਹੀ ਪੁਰਖ ਹੈ ਸਭ ਇਸਤਰੀ ਜੀ ਜਿਨਨੇ ਜੀਅ ਜੰਤ ਸਭ ਇਸਤਰੀਆਂ ਦੀ ਨਿਆਈ ਹੈ ਸੋ ਹਜੂਰ ਫਰਮਾਉਂਦੇ ਹਨ ਫੇਰ ਸੰਧ ਮੂਠੜੀਏ ਪਤੀ ਆਕਾਲ ਪੁਰਖ ਦੇ ਨਾਲ ਮੂਠੜੀਏ ਕਾਮ ਕਰੋ ਲੋ મોਹ ਕਾਨੂੰ ਲੁੱਟ ਲਈਏ ਇਹਨਾਂ ਉਗਣਾ ਚ ਲੱਗਿਏ ਹੋਈਏ ਖਬਰ ਨਾ ਪਾਇਆ ਜੀ ਤੋ ਅਸ ਗੁਰੂ ਦੀ ਖਬਰ ਹਿਰਦੇ ਚ ਜੋ ਸਾਰੇ ਦਾ ਜੀਵਨੂਪ ਚੇਤਨ ਹੈ ਉਹਦੀ ਗੁਰਾਂ ਦੁਆਰਾ ਨਹੀਂ ਪ੍ਰਾਪਤ ਕੀਤੀ ਖਬਰ ਤਾਂ ਮਾਸਕ ਲਿਖਿਆ ਡਾਲੀ ਅੱਛਾ ਤਾਂ ਕੋਈ ਚੰਗਾ ਕੰਮ ਨਾ ਕੀਤਾ ਤੇਰੇ ਮੱਥੇ ਦਾ ਇਹੋ ਜਿਹਾ ਹੀ ਲੇਖ ਲਿਖਿਆ ਗਿਆ ਹੈ ਪੁਰਵਕਮਾਇਆ ਜੀ ਇਹ ਮੇਰੇ ਮੱਥੇ ਤੇ ਕਿਉਂ ਜੀ ਲੇਖ ਲਿਖਤਾ ਕਹਿੰਦੇ ਪੁਰਵਕਮਾਇਆ ਜੀ ਜੋ ਤੈਨ ਪੁਰਵ ਕਰਮ ਨੂੰ ਕਮਾਉਣਾ ਕੀਤਾ ਉਹ ਤੇਰੇ ਮੱਥੇ ਦਾ ਲੇਖ ਬਣ ਗਿਆ ਹੈ ਤੇਰੀ ਪੂਰਵਲੀ ਕਮਾਈ ਅਨੁਸਾਰ ਪੂਰਵਲੇ ਜਨਮਾਂ ਦੀ ਕਮਾਈ ਅਨੁਸਾਰ ਤੇਰਾ ਜੇਰਾ ਸੰਸੰਗੀ ਜੀਵਨ ਹੋਣਾ ਜਾਂ ਸਤੋਗੁਣੀ ਹੋਣਾ ਜਾਂ ਰਜੋਗੁਣੀ ਹੋਣਾ ਜਾਂ ਤਮੋਗੁਣੀ ਸੁਭਾਅ ਹੋਣਾ ਇਹ ਪੁਰਵਲੇ ਜਨਮਾਂ ਦੇ ਸਰਸਕਾਰਾਂ ਦੀ ਕਮਾਈ ਅਨਸਾਰ ਵਾਸ਼ਨਾ ਤੇਰੀ ਉਹੀ ਜੀ ਉਹਦੇ ਅਨਸਾਰ ਮਾਰ ਲੇਖ ਲਿਖ ਦਿੰਦਾ ਹੈ ਉਹ ਪਰਮੇਸ਼ਰ ਕੁਨਿਆ ਨਹੀਂ ਕੀਤਾ ਹੈ ਠੀਕ ਸਾਹ ਵੀ ਕੀਤਾ ਹੈ ਲੇਖ ਨਾ ਮਿਟਈ ਪੁਰਵ ਕਮਾਇਆ ਜੋ ਤੂੰ ਪੂਨ ਕਮਾਈ ਕੀਤੀ ਹੈ ਉਹਦੇ ਅਨਸਾਰ ਤੇਰੇ ਮੱਥੇ ਤੇ ਲੇਖ ਪਰਾਂ ਲਾਉਰ ਬਣਾ ਕੇ ਲਿਖ ਦਿੰਦਾ ਹੈ ਉਸ ਨੂੰ ਕੋਈ ਮਟਾ ਨਹੀਂ ਸਕਦਾ ਹੈ ਸਤਿਗੁਰੂ ਸਾਹਿਬ ਦੀ ਸ਼ਰਨ ਤੋਂ ਬਿਨਾਂ ਕਿਆ ਜਾਣਿਆ ਕਿਆ ਹੋਸੀ ਕੀ ਜਾਣੀਏ ਹੁਣ ਹੁਣ ਤਾਂ ਹੀ ਮਹਾਰਾਜ ਦਾ ਸਿਮਰ ਨਹੀਂ ਕੀਤਾ ਸਰਦਾ ਨਹੀਂ ਆਈ ਪ੍ਰੀਤ ਨਹੀਂ ਲੱਗੀ ਅੱਗੇ ਨੂੰ ਕੀ ਹੋਵੇਗੀ ਸਾਡੀ ਹਾਲਤ ਮਹਾਰਾਜ ਦੀ ਸਰਦਾ ਨਹੀਂ ਜਾਗੀ ਸਾਡੇ ਹਿਰਦੇ ਵਿੱਚ ਗੁਣੀ ਆਚਾਰ ਨਹੀਂ ਰੰਗ ਰਾਤੀ ਨਾ ਤਾਂ ਗੁਣੀ ਗਿਆਨਵਾਨਾਂ ਵਾਲੇ ਸਾਡੇ ਸ੍ਰੇਸ਼ਟ ਆਚਾਰ ਹੈ ਅਸੀਂ ਪਰ ਉਪਕਾਰ ਸੁਰ ਨਿਸਕਾਮ ਹੋ ਕੇ ਨਹੀਂ ਕਦੇ ਕਰਦੇ ਸੇਵਾ ਕਰਦ ਹੋਏ ਨੇਕ ਆਮੀ ਇਹ ਗੁਣੀਆਂ ਵਾਲੇ ਆਚਾਰ ਹੈ ਨਿਸਕਾਮ ਹੋ ਕੇ ਸੇਵਾ ਕਰਨੀ ਆਪਸਾ ਕਰ ਕਛਣਾ ਜਨਾਬ ਹੈ ਆਪਣਾ ਆਪਣਾ ਕੋਈ ਜਨਾਣਾ ਸਭ ਕੋਈ ਵਾਹਿਗੁਰੂ ਦਾ ਜਾਣ ਕੇ ਪਰ ਉਪਕਾਰ ਕਰਨਾ ਇਸ ਪ੍ਰਕਾਰ ਗੁਣੀ ਗਿਆਨਵਾਨਾਂ ਵਾਲੇ ਜਿਹੜੇ ਨਿਸਕਾਮ ਆਚਾਰ ਹਨ ਅਤੇ ਪ੍ਰੇਮਾ ਭਗਤੀ ਹੈ ਅਤੇ ਸਰੂਪ ਦੇ ਗਿਆਨ ਦਾ ਸਰਵਣ ਗਿਆਨ ਤੇ ਮੰਨਣ ਗਿਆਨ ਤੇ ਮਿਧਿਆਸਨ ਗਿਆਨ ਤੇ ਜਿਹੜਾ ਤਿਤ ਨੂੰ ਪ੍ਰਕਾਣਾ ਹੈ ਇਹ ਗੁਣੀ ਗਿਆਨਵਾਨਾਂ ਦੇ ਅਚਾਰ ਹੈ ਸ੍ਰੇਸ਼ਟਾਚਾਰ ਉਹਨਾਂ ਦੇ ਵਿੱਚ ਲੱਗੀ ਨਹੀਂ ਤੇ ਨਾਮ ਮੰਨ ਦੀ ਬਿਰਤੀ ਪ੍ਰੇਮ ਰੰਗ ਚ ਦਿੱਤੀ ਹੋਈ ਅੰਦਰੋਂ ਸਭ ਗੁਣ ਬਹਿ ਬਹਿ ਰੂਸੀ ਔਗਣੀ ਸਖੀਏ ਅੰਦਰ ਪੱਲੇ ਬੰਨੇ ਹੋਏ ਹਨ ਇਹਨਾਂ ਔਗਣਾ ਕਰਕੇ ਬੈਠ ਗੈਰ ਕੇ ਰੋਂਦੀ ਰਹेंगी ਬਾਰ ਬਾਰ ਦੁਨਜ ਬਹਿ ਰੁੜ ਰੁੜ ਕੇ ਬਾਰ ਬਾਰ ਦੁਨਜ ਚ ਧੜਕਦੀ ਫਿਰेंगी ਜਿਸ ਜੁਨ ਦੀ ਜਾਣੇਗੀ ਉੱਥੇ ਬੈਠ ਕੇ ਅਗਣਾ ਨੂੰ ਰੋਣਾ ਪਵੇਗਾ ਗੁਣ ਕੋਈ ਵੀ ਅੰਦਰ ਆਇਆ ਨਹੀਂ ਹੈ ਸਾਨ ਜੁਨ ਆਗ ਕੀ ਛਾਇਆ ਕੀ ਮੌਣ ਕਰਦੀਆਂ ਧੰਦਾ ਵੀ ਮੇਰੇ ਕੋਲੇ ਧੰਨ ਹੈ ਕੀ ਜਵਾਨੀ ਦਾ ਮੌਣ ਕਰਦੀ ਹੈ ਇਹ ਭੰਤੇ ਜਵਾਨੀ ਜਿਹੜੇ ਹਨ ਆਗ ਕੀ ਛਾਇਆ ਕੋਈ ਤਾਂ ਜੋ ਦੁਪਹਿਰਾ ਹੁੰਦਾ ਉਹਦੋਂ ਆਪਕੇ ਜਿਹੜੇ ਛੋਟੇ ਛੋਟੇ ਪੰਜਾਬ ਦੇ ਹੈ ਇਹਨਾਂ ਦੀ ਕਿੰਨੀ ਕੁ ਜੁਨ ਕੀ ਛਾਂ ਹੁੰਦੀ ਹੈ ਝਾਟੀ ਆਕ ਦੀ ਛਾਂ ਉਦੋਂ ਦੁਬਾਰੇ ਸੂਰਜ ਆਉਣੇ ਕਰਕੇ ਝਟ ਛਾਂ ਹਟ ਜਾਂਦੀ ਹੈ ਇਸੇ ਪ੍ਰਕਾਰ ਧੰਮ ਤੇ ਜਵਾਨੀ ਦਾ ਜਿਹੜਾ ਮਾਣ ਹੈ ਇਹ ਅਕਤੀ ਛਾਂ ਦੀ ਨਹੀਂ ਆਈ ਨਾਸਵੰਤ ਹੈ ਜਦੋਂ ਕਾਲ ਰੂਪੀ ਸੂਰੀ ਸਿਰ ਦੇ ਤੇ ਆ ਗਿਆ ਉਹਨਾਂ ਨਾ ਜਵਾਨੀ ਰਹਿਣੀ ਹੈ ਨਾ ਧੰਨ ਰਹਿਣਾ ਹੈ ਅਕਤੀ ਛਾਵ ਨੂੰ ਇੱਕ ਨਾਸਵੰਤ ਹਨ ਤੁਸੀਂ ਛਾਂ ਹੈ ਛਾਇਆ ਸੁਖ ਮੰਨਿਆ ਜਿਹੜਾ ਇਹਨਾਂ ਕਰਕੇ ਨਾ ਜਵਾਨੀ ਚ ਸੁਖ ਹੋਣਾ ਹੈ ਸਮਝੋ ਵੰਦੇ ਜੈਰੀ ਹੋਏ ਜਿਨੀ ਰਖੇ ਰੰਗ ਲਾਏ ਦੂਤਾਂ ਨੂੰ ਫਰਮਾਇਆ ਲੈ ਚੱਲੇ ਸਤਗਵਾਏ ਇਹ ਹੀ ਹਾਲਤ ਹੋਵੇਗੀ ਬਿਰਦ ਭੇ ਦਿਨ ਪੁੰਨਿਆ ਜਦੋਂ ਬਿਸਵਾ ਆ ਗਿਆ ਉਸ ਦਿਨ ਪੂਰੀ ਹੋ ਜਾਣੇ ਅੰਤ ਨੂੰ ਮੌਤ ਦਾ ਸਮਾਂ ਹੀ ਆ ਜਾਣਾ ਹੈ ਇਸ ਪ੍ਰਕਾਰ ਲਨ ਜੂਨ ਆਖ ਕੀ ਛਾਇਆ ਜਿਹੜਾ ਧੰਦਾ ਮਾਨ ਹੈ ਤੇ ਮੇਰੇ ਕੋਲੇ ਜਿਹੜੇ ਸਾਕਾਮ ਕਰਨ ਵਾਲੂ ਪੀਧਾਨੂ ਹੈ ਤੇ ਮੈਨੂੰ ਆਪਣੀ ਸਾਧਨਾ ਦਾ ਮਾਣੂ ਮੇਰੀ ਜਵਾਨੀ ਹੈ ਇਹ ਸਾਧਨ ਸੁਪਾਨਾ ਆਪਣੇ ਆਪ ਨੂੰ ਜਿਹੜੀ ਮੰਨਦੀ ਹੈ ਇਹ ਜਵਾਨੀ ਹੈ ਜੋ ਆਵਸਥਾ ਸ਼ੌਂਕ ਸਾਧਨ ਕਰਨ ਦਾ ਇਹ ਜਵਾਨੀ ਤੇ ਧੰਮ ਜਿਹੜਾ ਹੈ ਸਾਕਾਮ ਕਰਮਾਂ ਦਾ ਅਕਲੀ ਸ਼ੌਂਕੋਂ ਨਾ ਸੋ ਜਾਉਣ ਵਾਲੇ ਹਨ ਵਿਰਧ ਭੇ ਦਿਨ ਪੁੰਨੇ ਹੁਣ ਦੁਰਗ ਹੰਕਾਰੀ ਹੋ ਗਏ ਹੂੰ ਤੇ ਦਿਨ ਪੂਰੇ ਹੋ ਗਏ ਉਹ ਪੂਰੀ ਹੋਣ ਵਾਲੀ ਐ ਨਾਨਕ ਨਾਮ ਬਿਨਾ ਦੁਹਾਗ ਨੂੰ ਸਰਗੂ ਜੀ ਕਹਿੰਦੇ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾ ਦੁਹਾਗਣ ਛੁੱਟੜ ਇਸਤਰੀ ਜਿਵੇਂ ਹੁੰਦੀ ਹੈ ਮਾਲਕਾ ਉਹ ਗੁਣਾ ਵਾਲੀ ਜਾਣ ਕੇ ਛੱਡ ਲੁੰਦਾ ਉਸ ਨੂੰ ਇਸੇ ਪ੍ਰਕਾਰ ਭਾਈ ਨਾਮ ਤੋਂ ਬਿਨਾ ਗੁਰਾਂ ਦਾ ਉਪਦੇਸ਼ ਤਾਂ ਲਿਆ ਤੇ ਕਮਾਈ ਨਾ ਕੀਤੀ ਉਹ ਛੁੱਟੜੀ ਸਤਰੀ ਵੀ ਨਹੀਂ ਆਈਆਂ ਬਿਨਾ ਕਮਾਈ ਤੋਂ ਜਿਹੜੇ ਫਰਖਾ ਛੁੱਟੀ ਝੂਠ ਵਿਛੁੰਨੇ ਆ ਇਹ ਛੁੱਟੜ ਕਿਉਂ ਹੁੰਦੀ ਐ ਕਹਿੰਦੇ ਝੂਠੇ ਪਤੀਆਂ ਆਨੇਕ ਨਾਮ ਬਿਨਾ ਦੋ ਹਾਗਣ ਸਰਦੂ ਸਾਹਿਬ ਕਹਿੰਦੇ ਸੱਚੇ ਪਾਤਸ਼ਾਹ ਦੇ ਨਾਮ ਜੱਪੇ ਤੋਂ ਵਗੈਰ ਛੁੱਟੜੀ ਹੋ ਰਹੀ ਆ ਛੁੱਟੀ ਝੂਠ ਵਿਛੁੰਨੇ ਆ ਛੁੱਟੀ ਛੁੱਟੜ ਕਿਉਂ ਹੋਈ ਐ ਕਿੰਨੇ ਝੂਠਿਆਂ ਪੁਰਖਾਂ ਨੂੰ ਆਪਦੇ ਪਤੀ ਮੰਨ ਕੇ ਉਹਨਾਂ ਦੀ ਪਸੰਦ ਕਰਕੇ ਵਿਸ਼ੁਨੀਆਂ ਵਿਛੜੀ ਆਪਣੇ ਪਤੀ ਨਾਲ ਕਿਉਂ ਛੁੱਟੜ ਹੋਈ ਹੈ ਇਹ ਉਹਨੂੰ ਵੀ ਵਿਚਾਰਦੇ ਹੋਣੇ ਕਰਕੇ ਛੁੱਟੜ ਹੋਈ ਹੈ ਇਸੇ ਪ੍ਰਕਾਰ ਨਾਨਕ ਨਾਮ ਬਿਨਾ ਦੋ ਹੱਕ ਦੇ ਬਾਦਸ਼ਾਹ ਦੇ ਨਾਮ ਤੋਂ ਬਿਨਾ ਛੁੱਟੜ ਇਸਤਰੀ ਨਹੀਂ ਆਈ ਇਹ ਜੀਵ ਹੋਇਆ ਛੂਟੀ ਝੂਠੇ ਵਿਛੁੰਨੇ ਆ ਆਦਿਕ ਜੋ ਕਾਮ ਆਦਿਕ ਸੁਹਾ ਹੈ ਉਹਨਾਂ ਨੂੰ ਆਪਣਾ ਪਿਆਰੇ ਸਮਝ ਕਰਕੇ ਝੂਠ ਬੋਲਣ ਵਿੱਚ ਤੇ छुटੜ ਹੋ ਗਈ ਮਹਾਰਾਜ ਵੱਲ ਬਿਤੀ ਸੰਸਾਰਾਕਾਰ ਬਣੀ ਰਹੀ ਪਰਮਾਰਥਾਕਾਰ ਆਤਮਾਕਾਰ ਬਿਤੀ ਨਾ ਹੋਈ ਕਿਉਂ छुटੜ ਹੋ ਗਈ ਆ ਬੁੱਢੀ ਘਰ ਘਾਲਿਓ ਫੇਰ ਕਹਿੰਦੀ ਜਿਵੇਂ ਬਿਰਧ ਮਾਤਾ ਆਪਣੀ ਛੋਟੀ ਬੱਚੀ ਨੂੰ ਸਿੱਖਿਆ ਦੇਵੇ ਬੁੱਢੀ ਘਰ ਘਾਲਿਓ ਫੇਰ ਗੁੰਗਣ ਜੋਗੀ ਏ ਕਹਿੰਦਾ ਆਪਦਾ ਘਾਰ ਹੀ ਘਾਲਿਓ ਖਰਾਬ ਕਰ ਲਿਆ ਆਉਂਦਾ ਘਰ ਬਣਾ ਵਸਾਇਆੁਰ ਕਹਿ ਭਾਇ ਚੱਲੂ ਤੈਨੂੰ ਚਾਹੀਦਾ ਕਿ ਗੁਰੂ ਸਾਹਿਬ ਦੇ ਅਨੁਸਾਰ ਹੋ ਕੇ ਚੱਲ ਇਸੇ ਪ੍ਰਕਾਰ ਬੂਦੀ ਘਰ ਘਾਲਿਓ ਇਹ ਪਦਾਰਥਾਂ ਰੂਪੀ ਪਾਣੀ ਚ ਬੂਦੀ ਡੁੱਬੀ ਹੋਈਏ ਘਰ ਆਉਦੇ ਰੂਪ ਨੂੰ ਘਾਲਿਓ ਪ੍ਰਾਂਤ ਤੇ ਘਰ ਸਾਧ ਸੰਗਤ ਉਸ ਪਰਮੇਸ਼ਰ ਦਾ ਘਰ ਹੈ ਉਸ ਦੁਆਰਾ ਕੰਸ ਰੂਪ ਦੇ ਤਾਂ ਹੀ ਘਾਲਿਓ ਪਉਣਾ ਕਰ ਗੁਰ ਕੈ ਪਹਾੜੀ ਚੱਲੂ ਪ੍ਰਾਪਤੀ ਮਾਰੇ ਮੈਨੂੰ ਕਿਵੇਂ ਹੋਊ ਕਹਿੰਦੇ ਗੁਰੂ ਸਾਹਿਬ ਦੇ ਪਾਏ ਅਨਸਾਰ ਕਹੇ ਸਖੀ ਚੱਲਣਾ ਕਰੋ ਸਾਚਾ ਨਾਮ ਤੇ ਆ ਮਾਰੇ ਸਤਿਗੁਰੂ ਦਾ ਆਪੋ ਕਿਰਪਾ ਕਰੋ ਤਾਂ ਹਯੂਰ ਕਹਿੰਦੇ ਸੱਚੇ ਨਾਮ ਨੂੰ ਜਿਹਾਉਣਾ ਕਰ ਆਮ ਹੈ ਸੁਖ ਮਹਿਲੂ ਸਖੀ ਮਹਿਲ ਸੂਰਿਆ ਬਾਦ ਰੂਪੀ ਮਹਿਲ ਤੇ ਬਕੰਧ ਰੂਪੀ ਮਹੱਲ ਵਿੱਚ ਸੱਚਖੰਡੂ ਕੀ ਮਹੱਲ ਵਿੱਚ ਸਤ ਸਰੂਪ ਮਹੱਲ ਦੇ ਸੋਹਣ ਨੂੰ ਤੂੰ ਪਾ ਲਵੇਂਗੀ ਹਰ ਨਾਮ ਉਤੇ ਆਏ ਤਾਂ ਸੁਖ ਪਾਏ ਜੇ ਸਖੀ ਪ੍ਰਮੇਸ਼ਰ ਦੇ ਨਾਮ ਨੂੰ ਧਿਆਵੇਂ ਤਾਂ ਆਤਮਨੰਦ ਰੂਪੀ ਸੁਖ ਨੂੰ ਪਾਵੇਂ ਜੀ ਬਈ ਅੜਾ ਦਿਨ ਚਾਰੇ ਇੱਕ ਲੋਕ ਤਾਂ ਚਾਰ ਕਦੇ ਨਹੀਂ ਰਹਿਣਾ ਸਹਰੇ ਘਰੀ ਅੰਤ ਨੂੰ ਜਾਣਾ ਪਊਗਾ ਤੇ ਕਾਇਆ ਲੋਕ ਜਿਹਦੇ ਚਾਰ ਨੂੰ ਥੋੜੇ ਤੋਂ ਨਹੀਂ ਉਮਰ ਹੈ ਅੰਤੋਂ ਪ੍ਰਲੋਕ ਰੂਪੀ ਸਹਦੇ ਘਰ ਕੀ ਜਾਣਾ ਪਵੇਗਾ ਬਈ ਅੜਾ ਦਿਨ ਚਾਰੇ ਤੇ ਪਈਏ ਸੰਸਾਰਾਕਾਰ ਮ੍ਰਤੀ ਚਾਰਕ ਦੇ ਨਹੀਂ ਐ ਅੰਤ ਨੂੰ ਪਰਮਾਰਥਾਕਾਰ ਬਣਾ ਕਰਕੇ ਆਤਮਾਕਾਰ ਹੀ ਨਿਹਾਲ ਹੋਮੇਗੀ ਨਿਜ ਘਰ ਜਾਏ ਬਹਿ ਸੱਚ ਪਾਈ ਜੇ ਕਰਦੇ ਸਖੀ ਸੱਚ ਸਕੇ ਗੁਣਾਂ ਨੂੰ ਪਾਲ ਹੋਵੇਗੀ ਔਗਣ ਨਾ ਕਰਨੀ ਜੀ ਇਸ ਪ੍ਰਕਾਰ ਸੱਚ ਨਾਮ ਨੂੰ ਗੁਣਾਂ ਦੁਆਰਾ ਪ੍ਰਾਪਤ ਕਰਨਗੀ ਸਾਪਣੇ ਪ੍ਰੀਆ ਬਦਰੂਪੀ ਘਰ ਚ ਬੈਠੇ ਇਸਤਤ ਹੋ ਜਾਣਗੀ ਸ਼ਰੂ ਗ੍ਰਹੀ ਕਰਦੀ ਆ ਕੇ ਇਸਤਵ ਹੋ ਜਾਣਗੀ ਅਨ ਦਿਨ ਨਾਲ ਪਿਆਰੇ ਪਰ ਨਾਲ ਪਿਆਰੇ ਨਾਲ ਪਿਆਰ ਕਰਨੇ ਕਰਕੇ ਸੋਖ ਭਾਵੇਂਗੀ ਸੱਜ ਨਾਲ ਸੁਖ ਜਾਏ ਸੱਜ ਸੁਖ ਨੂੰ ਪਾਵੇਂਗੀ ਇਹ ਰਾਜਨੇ ਆਪਣੇ ਪਿਆਰੇ ਨਾਲ ਪਿਆਰ ਕਰਨਗੀ ਇਸੇ ਪ੍ਰਕਾਰ ਰਾਜਨੇ ਪਿਆਰੇ ਵਾਹਿਗੁਰੂ ਨਾਲ ਜੇ ਉਹ ਪਿਆਰ ਕਰਨਗੀ ਤਾਂ ਉਸ ਵਾਹਿਗੁਰੂ ਦੇ ਸੁਖ ਸਰੂਪ ਨੂੰ ਪਾਵੇਂਗੀ ਵੇਣ ਭਗਤੀ ਘਰ ਵਾਸ ਨਾ ਹੋਵੀ ਤੇ ਜੇਤੇ ਕਰਨਾ ਬਿਨਾ ਪਰਮੇਸ਼ਰ ਦੀ ਭਾਵ ਭਗਤੀ ਕਰੀ ਤੋਂ ਬਗੈਰ ਕਿਸੇ ਦਾ ਵਾਹਿਗੁਰੂ ਦੇ ਸਰੂਪ ਰੂਪੀ ਸੱਚਖੰਡ ਵਿੱਚ ਘਰ ਨਹੀਂ ਵਸਦਾ ਨਹੀਂ ਕਿਸੇ ਦਾ ਵੀ ਹੁੰਦਾ ਜਿਹੜੀ ਇਸਤਰੀ ਪਤੀ ਦੀ ਸੇਵਾ ਨਾ ਕਰੇ ਪਿਆਰ ਨਾ ਕਰੇ ਉਹ ਨਾਇਕ ਪਤੀ ਦੇ ਘਰ ਵਿੱਚ ਵਸਣ ਯੋਗ ਹੀ ਨਹੀਂ ਹੁੰਦੀ بے ਵਿਚਾਰ ਨ ਹੋਵੇ ਦੁਰਾਚਾਰ ਹਕਵਾੜੀ ਹੋਵੇ ਐਵੇਂ ਭਾਈ ਮਾਤਾ ਦੀ ਪ੍ਰੇਮਾ ਭਗਤੀ ਕਰੀ ਤੋਂ ਬਗੈਰ ਸਰਤੂਰੀਆ ਬਾਦ ਰੂਪੀ ਘਰ 'ਚ ਸਤਿ ਸ਼੍ਰੀ ਅਕਾਲ ਜੀ ਕਾਜ ਵਾਸਤਾ ਨਹੀਂ ਕੇਲਾ ਵੀ ਹੋਣੀ ਹੁੰਦਾ ਸੁਣਿਓ ਲੋਕ ਸਬਾਏ ਇਹ ਲੋਕੋ ਸਭ ਜਿੰਨੇ ਆਏ ਹੋਏ ਹਨ ਦੁਨੀਆ ਦੇ ਅੰਦਰ ਅਸੀਂ ਇਹ ਸਭ ਦੇ ਨਾਂ ਹੀ ਸੰਜਾ ਉਪਦੇਸ਼ ਦਿੰਨੇ ਆ ਇਹ ਸੁਣ ਲਓ ਸਾਡੇ ਉਪਦੇਸ਼ ਦੇ ਕਾਈ ਤੇ ਵਿਚਾਰ ਨੂੰ ਸੁਣ ਲਓ ਨਿਹਾਲ ਹੋ ਜਾਓ ਨਾਨਕ ਸਰਸੀ ਤਾਂ ਪਿਰ ਪਾਏ ਸਤਿਗੁਰੂ ਸਾਹਿਬ ਜੀ ਕਹਿੰਦੇ ਹਨ ਸੁਣਿਓ ਲੋਕ ਸਬਾਏ ਸਭ ਜਿੰਨੇ ਆਏ ਹੋਏ ਲੋਕ ਸੰਸਾਰ ਵਿੱਚੋਂ ਸਾਰੇ ਹੀ ਸੁਣ ਲੋ ਨਾਨਕ ਸਰਸੀ ਤਾਂ ਫਿਰ ਪਾਏ ਸਤਿਗੁਰੂ ਜੀ ਕਹਿੰਦਾ ਸਹਤ ਰਸ ਦੇ ਸਰਸੀ ਅੰਕ ਤਾਂ ਨੂੰ ਪ੍ਰਾਪਤ ਹੋ ਕੇ ਤਾ ਹੀ ਪਤੀ ਅਕਾਲ ਪੁਰਖ ਨੂੰ ਇਹ ਪਾ ਸਕਦੀ ਹੈ ਰਾਤੀ ਸੱਚੈ ਨਾਏ ਸਰਸੀ ਸਹਤ ਰਸ ਪ੍ਰੀਮ ਦੇ ਅੰਕ ਤਾਂ ਨੂੰ ਪ੍ਰਾਪਤ ਹੋ ਕੇ ਜੇ ਸੱਚੇ ਨਾਮ ਵਿੱਚ ਬਤੀ ਰੰਗੀ ਜਾਵੇ ਕਮਾਈ ਵਿੱਚ ਤਾਂ ਵਾਹਿਗੁਰੂ ਦੇ ਅਨੰਦ ਨੂੰ ਪਾ ਸਕਦੀ ਹੈ ਐਵੇਂ ਨਹੀਂ ਪਾ ਸਕਦੀ ਪਿਰ ਤਹਨ ਭਾਵ ਤਾ ਫਿਰ ਭਾਵ ਨਾਰੀ ਜੀ ਜੇ પતિ ਦੀ ਭਾਵਨਾ ਹੋਵੇ ਨਾ ਇਸਤਰੀ ਦੇ ਅੰਦਰ ਕਿ ਮੇਰਾ ਇਹ ਪਰਮੇਸ਼ਰ ਰੂਪਤੀ ਹੈ ਕੋ ਨਾਨਕ ਜੀ ਨੂੰ ਪਿਰੋ ਪਰਮੇਸ਼ਰ ਕਰ ਜਾਣੇ ਆ ਤੁਨ ਸੱਚੀ ਦਰਗਾਹ ਪਰਵਾਨੇ ਆ ਜਿਵੇਂ ਰਾਜਕੌਰ ਪੱਟੀ ਵਾਲੇ ਰਾਜੇ ਦੀ ਪੁੱਤਰੀ ਜਿਹੜੀ ਸੀ ਉਹ ਸੌਤ ਸੰਗੇ ਦੀ ਰਾਜੇ ਦੇ ਕਿਹਾ ਦੁੱਤਾਂ ਖਾਨੀ ਐ ਇਹ ਬਾਕੀ ਜੀਆਂ ਪਹਿਨ ਕੇ ਪਿਤਾ ਤੇਰਾ ਦੁੱਤਾ ਖਾਨੀ ਆ ਹਾਂ ਇਸ ਬੀਬੀ ਰਾਜਕੌਰਨ ਕਹਿਆ ਤੇ ਇਹ ਪਿਤਾ ਸਾਰਿਆਂ ਦਾ ਪਰਮੇਸ਼ਰ ਦਾਤਾ ਹੈ ਸਭ ਨੂੰ ਪਰਮੇਸ਼ਰ ਰੋਜੀ ਦਿੰਦਾ ਹੈ ਉਹਦਾ ਦੁੱਧ ਤੁਸੀਂ ਵੀ ਖਾਣੇ ਹੋਸੀਂ ਵੀ ਖਾਣੇ ਗੁਰੂ ਨਾਨਕ ਸਾਹਿਬ ਜੀ ਕਹੇ ਸੋ ਕਰਦਾ ਚਿੰਤਾ ਕਰੇ ਜਿਹਨੂੰ ਪਾਇਆ ਜੱਗ ਇਹ ਔਸਧੀ ਵਾਲ ਬੀਬੀ ਸੁਮਿੰਦਰ ਜੀ ਸੀ ਪਿਤਾ ਸੀ ਅਗਿਆਨੀ ਉਹ ਦੁਨੀ ਚੰਦ ਜਿਹਾ ਤੁਰਕਾ ਦੇ ਬਹੀਨ ਹੋ ਕੇ ਪਤੀ ਦਾ ਰਾਜ ਕਰਨਾ ਸੀ ਉਸ ਨੂੰ ਉਸੇ ਵੇਲੇ ਕਹਤਾ ਪਿੰਗਲਾ ਤੇ ਕੋੜੀ ਜਿਹੜਾ ਹੁੰਦਾ ਜੇ ਮੈਂ ਤੈਨੂੰ ਇਹਨੂੰ ਦੇ ਦਿੱਤਾ ਫਿਰ ਤੂੰ ਕੀ ਕਰੇਂਗੀ ਇਹ ਕਹਿਣ ਲੱਗੀ ਮੇਰਾ ਪਤੀ ਇਹ ਹੋਵੇ ਮਾਮਥੇਰਾ ਰੋਕ ਲਈ ਉਹਦੇ ਨਾਲ ਫਿਰੇ ਲੈ ਕੇ ਕਹਿੰਦਾ ਚੰਗਾ ਮੇਰੇ ਰਾਜ ਚ ਨਾ ਰਹੀ ਰਾਜ ਤੋਂ ਪੱਤੀ ਦੇ ਚ ਨਿਕਲ ਗਈ ਇਹ ਸੱਜਣਾ ਮੰਗਦੀ ਸਾਹ ਸੰਗੇ ਜੀ ਫਿਰਦੀ ਉਹ ਪਿੰਡਾਂ ਦੇ ਵਿੱਚ ਪਹਿਲਾਂ ਪਤੀ ਨੂੰ ਖਾਂਦੀ ਐ ਤੇ ਫਿਰ ਆਪ ਖਾਂਦੀ ਐ ਤੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਆ ਗਈ ਵਸਾਖੀ ਦਾ ਦਿਹਾੜਾ ਸੀ ਸਾਹਿਬ ਸੰਗੇ ਜੀ ਗੁਰੂ ਅਰਜਨ ਸਾਹਿਬ ਉਹ ਉਸ ਦਿਨ ਮਹਾਰਾ ਸੰਤੋਖ ਸਰਦੀ ਸੇਵਾ ਕਰਾ ਰਹੇ ਸੀ ਇਹਨਾਂ ਪੁਛਮੀ ਦੇ ਮੇਰੀ ਆਲੇ ਹੀਠਾਂ ਕੱਟਿਆ ਪਾਲ ਮਹਾਰਾ ਦਾ ਪਟਾਇਆ ਸੀ ਗੁਰੂ ਰਾਮਦਾਸ ਜੀ ਦਾ ਉਸ ਵਕਤ ਸਾਹਿਬ ਸੰਗੇ ਜੀ ਅੰਮ੍ਰਿਤ ਏਥੇ ਖੜੋਤਾ ਸੀ ਵਸਾਖੀ ਵਾਲੇ ਦਿਨ ਸਾਹਿਬ ਸੰਗੇ ਜੀ ਜਿਸ ਵਕਤੇ ਖੜਾ ਏਥੇ ਬੇਰੀ ਵੇਖਾ ਰੱਖ ਕੇ ਤੁੰਗ ਪਿੰਡ ਭਿਖਾ ਮੰਗਣ ਚਲੀ ਗਈ ਇੱਕ ਦਿਨ ਗੁਰੂ ਕੇ ਲੰਗਰ ਤੇ ਛਕਿਆ ਉਸ ਵਕਤ ਮਗਰੋਂ ਵਸਾਕੀ ਦੇ ਦਿਨ ਕਾਂ ਆਇਆ ਇਹਦੇ ਕੋਈ ਚੰਗੇ ਕਰਮ ਸੀ ਉਸ ਕਾਂ ਸਾਹਿਬ ਸੰਗਤ ਜੀ ਆ ਕੇ ਚੁੰਝ ਮਾਰੀ ਪਾਣੀ ਵਿੱਚ ਉਹਦੇ ਪਾਣੀ ਠੀਨੇ ਕਰਕੇ ਉਹਦਾ ਮਨ ਐਸਾ ਪ੍ਰੇਰ ਹੋਇਆ ਉਹਨੇ ਇਸ਼ਨਾਨ ਕਰ ਲਿਆ ਇਸ਼ਨਾਨ ਕਰਦੋਂ ਕਾਂ ਤੋਂ ਹੰਸ ਬਣ ਗਿਆ ਸਾਧ ਸੰਗਤ ਜੀ ਅਮਰ ਸਤਿਗੁਰੂ ਸਦਾਜੀ ਜੀ ਦੇ ਨਾਤੇ ਕੂਆ ਹੰਸ ਹੋਇਆ ਇਸ ਪ੍ਰਕਾਰ ਸਾਧ ਸੰਗਤ ਜੀ ਉਹ ਟਿੰਗਲੇ ਮੇ ਤੇ ਕੋੜੀ ਨੇ ਉਸਰੇ ਕਾਂ ਨੂੰ ਹੰਸ ਬਣਿਆ ਵੇਖ ਕੇ ਇਸ਼ਨਾਨ ਕੀਤਾ ਉਹ ਵੀ ਮਹਾਰਾਜ ਜੀ ਦੀ ਕਿਰਪਾ ਹੋ ਗਈ ਰਾਜੀ ਹੋ ਗਿਆ ਉਹ ਬੀਬੀ ਨੇ ਫੇਰ ਗੁਰੂ ਸਾਹਿਬ ਤੋਂ ਨਿਆਂ ਕਰਾਇਆ ਸਤਜੀ ਜੀ ਨੇ ਦੱਸਿਆ ਬੀਬੀ ਇਹੋ ਤੇਰਾ ਪਤੀ ਹੈ ਤੇਰੇ ਪਤਿਵ੍ਰਤਾ ਧਰਮ ਨੂੰ ਭਾਗ ਲਾਗੇ ਪਿੰਗਲੇ ਤੋਂ ਕੋੜੀ ਤੋਂ ਰਾਜੀ ਹੋ ਗਿਆ ਸਵਰਨ ਵਰਗਾ ਰੰਗ ਹੋ ਗਿਆ ਫਿਰ ੱਕੀ ਆਵੇ ਰਾਜੀ ਨੂੰ ਬੁਲਾ ਕੇ ਮਹਾਰਾਜ ਨੇ ਕਿਹਾ ਵੀ ਇਹ ਤੇਰਾ ਜੁਆਈ ਹੈ ਇਹ ਅੰਮ੍ਰਿਤਸਰ ਸਾਹਿਬ 'ਚ ਇਸ਼ਨਾਨ ਕਰਕੇ ਰਾਜੀ ਹੋ ਗਿਆ ਹੁਣ ਤੇਰੇ ਘਰ ਪੁੱਤਰ ਦਾ ਕੋਈ ਨਹੀਂ ਸੱਤੇ ਧੀਆਂ ਸੀ ਇਸ ਲੜਕੀ ਨੂੰ ਰਾਜ ਦੇ ਦੇ ਤੇਰਾ ਹੁਣ ਅੰਤ ਦਾ ਸਮਾਂ ਹੈ ਸੁਣ ਕੇ ਗੁਰੂ ਸਾਹਿਬ ਦਾ ਬਚਨ ਮੰਨ ਕੇ ਉਹਨੇ ਰਾਜ ਦੇ ਦਿੱਤਾ ਸੀ ਐ ਗੁਰੂ ਸਾਹਿਬ ਜੀ ਦੀ ਕਿਰਪਾ ਕਰਕੇ ਬਖਸ਼ਿਸ਼ ਕੀਤੀ ਸੀ ਸਾਧ ਸੰਗਤ ਜੀ ਇਸੇ ਪ੍ਰਕਾਰ ਧੰਨੋ ਬੀਬੀ ਰਾਜਕੌਰ ਸੀ ਜਿਨ ਪਿੰਗਲੇ কুਸ਼ਤੀ ਪਤੀ ਦੀ ਵੀ ਸੇਵਾ ਕੀਤੀ ਸੀ ਸੋ ਇਸੇ ਪ੍ਰਕਾਰ ਹਜੂਰ ਫਰਮਾਉਂਦੇ ਹਾਂ ਮੇਰ ਧਨ ਭਾਵ ਹੈ ਜੇ ਪਤੀ ਦੇ ਇੱਕ ਧਾਨੀ ਸ਼੍ਰੀ ਦੀ ਭਾਵਨਾ ਹੋਵੇ ਸਰਦਾ ਹੋਵੇ ਕਿ ਮੇਰਾ ਪ੍ਰਵੇਸ਼ਰੂ ਪਤੀ ਹੈ ਤਾਂ ਫਿਰ ਭਾਵੈ ਨਾਰੀ ਜੀ ਤਾਂ ਉਹ ਪਤੀ ਨੂੰ ਪਾਉਂਦੀ ਹੈ ਇਸਤਰੀ ਹੈ ਭਾਈ ਇਸੇ ਪ੍ਰਕਾਰ ਫਿਰ ਧਨ ਭਾਵੈ ਜੇ ਕਰਕੇ ਫਿਰ ਪਤੀ ਆਕਾਲਪੁਰਖ ਜਿਉ ਹੈ ਸਾਰਿਆਂ ਦਾ ਉਹਦੇ ਤਾਂ ਹੀ ਧੰ ਜਿਹੜੀ ਵਿਵਸੂਪ ਇਸਤਰੀ ਹੈ ਇਹ ਜੀਵ ਦੇ ਅੰਦਰ ਭਾਵਨਾ ਹੋਵੇ ਅਸਾ ਅਸਿਵਤ ਕੀ ਜੀ ਸਾਖੀ ਜੀ ਤੁਨ ਕਬੀ ਜੀ ਸਰਦਾ ਹੋਵੇ ਜੇ ਕਰਕੇ ਤਾ ਪੇਰ ਭਾਵੈ ਨਾਰੀ ਨਾਰੀ ਜੀ ਸਾਪਸੀ ਅਕਾਲ ਪੁਰਖ ਨੂੰ ਇਹ ਨਾਰੀ ਜੀ ਰੂਪੀ ਸਰ ਕੀ ਹੁੰਦੀ ਹੈ ਮਹਾਰਾ ਨੂੰ ਭਾ ਜਾਂਦੇ ਹੋ ਜੇ ਸਰਦਾ ਕਰਦੇ ਮਹਾਰਾਜ ਜੀ ਕ੍ਰਿਸ਼ਨ ਜੀ ਲਿਖਾ ਸਰਦਾ ਬਾਣੂ ਲੱਭਤੇ ਗਿਆਨ ਸਰਦਾ ਵਾਲੇ ਗਿਆਨ ਰੂਪ ਨੂੰ ਭਾ ਲੈ ਪਾ ਲੈਂਦੇ ਆ ਭਗਤ ਰਵਦਾਸ ਜੀ ਨੇ ਕਿਹਾ ਹੈ ਕਿ ਇਹ ਅੰਤ ਜਾਮੀ ਆਪਰ ਬਾਪਾ ਨਹੀਂ ਕਿਸੇ ਕੋ ਭਾਵਨ ਕੋ ਹਰ ਰਾਜਾ ਆਪਣੇ ਬਾਪੂ ਦੇ ਮਰਬੇ ਤਾਂ ਨਹੀਂ ਖਰੀਦੇ ਹੋਏ ਜਿਹੜਾ ਸਰਦਾ ਕਰੇ ਉਹਨੂੰ ਇਹ ਪਾਤਸ਼ਾਹ ਤੋਂ ਪ੍ਰਾਪਤ ਹੋਣਾ ਰੰਗ ਪ੍ਰੀਤਮ ਰਾਤੀ ਜਿਨ੍ਹਾਂ ਦੀ ਦਿੱਤੀ ਪ੍ਰੀਤ ਨੂੰ ਅਕਾਲ ਪੁਰਖ ਦੇ ਪ੍ਰੇਮ ਰੰਗ ਚ ਰਸੀ ਹੋਈ ਹੈ ਗੁਰ ਕਾਬਦ ਵਿਚਾਰੀ ਗੁਰੂ ਸਾਹਿਬ ਦੀ ਸ਼ਬਦ ਵੀ ਵਿਚਾਰ ਕਰਦੀ ਹੈ ਧੰ ਹੈ ਉਹ ਗੁਰੂ ਸਾਹਿਬ ਅੱਜ ਜਦੋਂ ਦੀ ਫੈਸ਼ਨਵਾਦੀ ਅੰਗਰੇਜ਼ਾਂ ਦਾ ਨਕਲ ਲੋ ਕਰਨ ਲੱਗੇ ਐ ਐਸ਼ੇ ਸੁਤ ਪਏ ਐ ਕਾਹਦੇ ਆਜ਼ਾਦੀ ਚ ਪਏ ਐ ਪਰ ਬੀਬੀਆਂ ਨੇ ਪਰਖਾਂ ਨੇ ਸਾਰਿਆਂ ਨੂੰ ਨਿਜਮ ਆਪਣੀ ਛੱਡ ਦਿੱਤੇ ਮੈਂ ਜਿਵੇਂ ਛੱਡ ਕੇ ਦੁਨੀਆ ਦੇ ਸੱਲਮੇ ਵੇਖਦੇ ਆ ਕਿ ਜੀਵਨ ਉਹਨਾਂ ਦੇ ਡਿਗੜ ਗਏ ਚੰਗੇ ਆਚਾਰ ਨਹੀਂ ਰਹਿ ਚੰਗੇ ਆਚਾਰ ਰੱਖਣ ਦਾ ਆਦੇ ਪਈ ਮਾਸਟਰ ਬੀਆਂ ਨੂੰ ਅਤੇ ਮਾਸਟਰਾਂ ਨੂੰ ਸਿੱਖਿਆ ਬੱਚਿਆਂ ਨੂੰ ਦੇਣੀ ਚਾਹੀਦੀ ਹੈ ਜਿਸ ਕਰਕੇ ਚੰਗੇ ਆਚਾਰ ਵਾਲੇ ਬੀਬੀਆਂ ਬਣ ਚੰਗੇ ਆਚਾਰ ਵਾਲੇ ਜੀਵਨ ਵਾਲੇ ਬੱਚੇ ਬਣ ਜਿਸ ਕਰਕੇ ਦੁਨੀਆ ਦੇ ਇਹ ਸਿੱਖੀ ਧਰਮ ਜਿਹੜਾ ਉਹਦੇ ਫੁੱਲੇ ਤੇ ਪ੍ਰਚਾਰ ਹੋਵੇ ਤੇ ਦੁਨੀਆਂ ਦੇ ਜਿਹੜੇ ਖੋਟੇ ਨਿਜਮ ਹੈ ਉਹ ਸਾਰੇ ਟੁੱਟ ਜਾਣ ਚੰਗਿਆਈ ਵਾਲੇ ਰਾਹ ਅਸੀਂ ਚੁੜੀਏ ਸਦਾ ਭਲਾ ਹੋਵੇ ਜਿਸ ਕਰਕੇ ਰੰਗ ਪ੍ਰੀਤਮ ਰਾਤੀ ਇਸ ਪ੍ਰਕਾਰ ਪ੍ਰੀਤਮ ਅਕਾਲ ਪੁਰਖ ਦੇ ਰੰਗ ਰੂਜੀਆਂ ਦੀ ਬ੍ਰਿਤੀ ਰੰਗੀ ਹੋਈ ਹੈ। ਹੋਰ ਕੈ ਸ਼ਬਦ ਵਿਚਾਰੀ ਉਹ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਵਾਲੇ ਜੀਵਨ ਵਾਲੀਆਂ ਹੋਈਆਂ ਹਨ। ਹੋਰ ਸ਼ਬਦ ਵਿਚਾਰੀ ਨਾ ਪਿਆਰੀ ਜਿਹੜੀ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੀ ਉਹ ਨਾ ਪਤੀ ਅਕਾਲ ਪੁਰਖ ਦੀ ਪਿਆਰੀ ਹੈ। ਨਿਵ ਨਿਵ ਭਗਤ ਕਰੀ ਉਹ ਨਿਉ ਕਰਕੇ ਆਪ ਦੇ ਗੁਣਾਂ ਦੇ ਮਾਣ ਵੱਲੋਂ ਨੇਉ ਕਰਕੇ ਆਪਦੇ ਵਿਦਿਆ ਦੇ ਮਾਨ ਵੱਲੋਂ ਧੰਦੇ ਮਾਨ ਵੱਲੋਂ ਨਿਮਰਤਾ ਧਾਰ ਕੇ ਮਨवाणी ਸਵੀਕਾਰ ਕੇ ਮਹਾਰਾ ਸਾਡੀ ਭਗਤੀ ਕਰਦੇ ਹਨ ਮਾਇਆ মোহ ਜਲਾਏ ਪ੍ਰੀਤਮ ਉਹ ਪ੍ਰੀਤਮ ਅਕਾਲ ਪੁਰਖ ਗੁਰੂ ਸਾਹਿਬ ਦੀ ਕਿਰਪਾ ਜਿਨਾਂ ਤੇ ਹੋਈ ਹੈ ਉਹ ਮਹਾਰਾ ਸਾਬ ਮਾਇਆ ਦਾ মোহ ਸਾੜ ਦਿੰਦੇ ਅੰਦਰੋਂ ਬ੍ਰਹਮ ਅਭਿਆਸ ਰੂਪੀ ਅਗਨੀ ਦੇ ਨਾਲ ਰਸ ਮਹਿ ਰੰਗ ਕਰੇ ਉਹ ਵਾਹਿਗੁਰੂ ਦੇ ਰਸ ਪ੍ਰੇਮ ਵਿੱਚ ਪ੍ਰੇਮ ਕਰਦੀ ਹੈ ਜਿਹੜੀ ਰਸ ਨਾਮ ਰਸ ਵਿੱਚ ਰੰਗ ਪ੍ਰੇਮ ਕਰਦੀ ਹੈ ਰਸ ਜੋ ਆਨੰਦ ਦੇ ਸਾਰੇ ਜੀ ਰਸ ਰੂਪ ਬ੍ਰਹਮ ਹੈ ਉਹ ਉਸੇ ਦੇ ਰਸ ਪ੍ਰੇਮ ਕਰਦੀ ਹੈ ਜਿਹੜੀ ਪ੍ਰਭ ਸਾਚੇ ਸੇਤੀ ਰੰਗ ਰੰਗੇ ਜਿਵੇਂ ਸੱਚੇ ਵਾਹਿਗੁਰੂ ਦੇ ਸਾਥ ਭਾਈ ਜਿਹੜੀ ਪ੍ਰੇਮ ਰੰਗ ਚ ਆਪ ਰੰਗੀ ਹੋਈ ਹੈ ਅੱਜ ਗੁਰੂ ਸਾਹਿਬ ਨਗੇਤੀ ਰੰਗੀ ਹੈ ਲਾਲ ਪਹੀ ਮਨ ਮਾਰੀ ਉਹਦਾ ਮਨ ਦੀ ਵਾਸ਼ਨਾ ਮਾਰ ਕੇ ਲਾਲ ਪਿਆਰੀ ਸ਼ਕਤੀ ਦੇ ਸਹਿਤ ਹੋ ਗਈ ਹੈ ਲਾਲੀ ਗਿਆਨ ਦੀ ਚੜ ਗਈ ਹੈ ਕੌਣ ਬਣੀ ਰੀ ਤੇਰੀ ਲਾਲੀ ਕਮਰ ਬੰਨ ਤੂੰ ਪਹੀ ਗੁਲਾਲੀ ਨਾਨਕ ਸਾਚ ਵਸੀ ਸੁਹਾਗ ਗੁਰੂ ਸਾਹਿਬ ਜੀ ਕਹਿੰਦੇ ਨੇ ਜੇ ਸੱਚ ਸਰੂਪ ਵਿੱਚ ਬਸ ਗਈ ਜਿਨ੍ਹਾਂ ਦੀ ਬਿਰਤੀ ਉਹ ਵਾਹਿਗੁਰੂ ਦੇ ਸੁਹਾਗ ਵਾਲੀਆਂ ਮਹੱਤਵਾਂ ਸਖੀਆਂ ਹਨ ਫਿਰ ਸੋ ਪ੍ਰੀਤ ਪਿਆਰੀ ਉਹਨਾਂ ਦੀ ਪਤੀ ਦੇ ਨਾਲ ਪ੍ਰੀਤੀ ਹੈ ਕਿ ਉਹ ਪਤੀ ਦੀਆਂ ਪਿਆਰੀਆਂ ਹਨਗੀਆਂ ਕਿਉਂ ਜਿਨ੍ਹਾਂ ਦੀ ਪ੍ਰੀਤੀ ਵਾਹਿਗੁਰੂ ਦੇ ਨਾਲ ਹੈ ਉਹ ਮਹੱਤਵਾਂ ਸਖੀਆਂ ਸੁਹਾਗ ਦੀਆਂ ਪਿਆਰੀਆਂ ਜੀਵਨ ਮੁਕਤ ਹਨ ਫਿਰ ਘਰ ਸੂਹ ਹੈ ਸੋ ਮਨ ਕਰਕੇ ਵੀ ਪ੍ਰੀਤ ਹੈ ਬਾਣੀ ਕਰਕੇ ਵੀ ਪਿਆਰ ਵਾਲੀ ਹੈ ਜੋ ਪਿਰ ਘਰ ਸੂਹੈ ਨਾ ਕੋਈ ਇਹ ਕਰਕੇ ਜਿਵੇਂ ਰਾਜੇ ਦੇ ਘਰ ਚੋਂ ਰਾਣੀ ਦੇ ਘਰ ਚੋਂ ਪਤਨੀ ਵਨ ਚ ਸੋਹਣੀ ਹੈ ਜੇ ਫਿਰ ਭਾਵੇ ਜੀ ਜੇ ਕਰਕੇ ਪਤੀ ਦੀ ਖਰਵਾ ਹੋਵੇ ਚਿੱਟ ਵਿੱਚ ਇਸੇ ਪ੍ਰਕਾਰ ਪਿਰ ਘਰ ਸੂਹੈ ਨਾ ਕੋਈ ਆਕਾਲ ਪੁਰਖ ਦੇ ਘਰ ਸਰੂਪ ਵਿੱਚ ਨਾਰ ਉਹ ਜੀਵਨ ਮੁਕਤ ਮਹਾਪੁਰਖ ਉਹਦੇ ਮੁਕਤ ਹੋ ਕੇ ਸ਼ੋਭਾ ਪਾਉਂਦੇ ਹਨ ਜੇ ਫਿਰ ਭਾਵੇ ਜੀ ਜੇ ਵਾਹਿਗੁਰੂ ਦੀ ਭਾਵਨਾ ਹੋਵੇ ਹਿਰਦੇ ਚ ਕਿ ਸਾਰਿਆਂ ਜਵਾਹਰ ਦੀ ਜੋਤ ਹੈ ਉਸ ਨੂੰ ਵੇਖਣਾ ਕਰੀਏ ਠੁਠੇ ਵੈਣ ਚਵੇ ਜਿਹੜੀ ਗਾਈ ਇਸਤਰੀ ਪਤੀ ਦੇ ਸਾਹਮਣੇ ਝੂਠੇ ਬਚਨ ਬੋਲਦੀ ਆ ਕਾਮਨਾ ਆਵੇ ਜੀ ਉਹ ਪਤੀ ਦੇ ਕੰਮ ਨਹੀਂ ਆਉਂਦੀ ਲੈਕ ਜਿਹੜਾ ਪਤੀ ਹੈ ਝੂਠ ਬੋਲਣ ਵਾਲੀ ਇਸ ਦੇ ਪ੍ਰਕਾਰ ਠੁਠੇ ਵੈਣ ਜਿਹੜੇ ਬੋਲਦੇ ਆ ਕਿ ਸਾਡੀ ਹਰ ਵਕਤ ਸਮਾਧੀ ਲੱਗੀ ਰਹਿੰਦੀ ਹੈ ਅਈ ਤਾਂ ਆਪ ਦੇ ਸਰੀਰ ਨੂੰ ਧਰ ਨੂੰ ਹੱਥਾਂ ਪੈਰਾਂ ਨੂੰ ਵਖੋਵਾਸ ਕਰ ਲੈਨੇ ਆ ਇਸ ਪ੍ਰਕਾਰ ਝੂਠੇ ਵਚਨ ਬੋਲਦੇ ਉਹ ਚਾਰਦੇ ਹਨ ਦੇਹ ਅਧਿਆਸ ਦੇ ਵਿੱਚ ਫਸੇ ਹੋਏ ਆਪ ਦੀ ਪੂਜਾ ਵਾਸਤੇ ਪਖੰਡ ਕਰਦੇ ਆ ਕਾਮ ਨਾ ਆਵੇ ਜੀ ਉਹ ਵਾਹਿਗੁਰੂ ਦੀ ਪ੍ਰਾਪਤੀ ਦੇ ਆਨੰਦ ਦੇ ਕੰਮ ਨਹੀਂ ਆਉਂਦੀ ਉਹਨੂੰ ਜੀਵਨ ਮੁਕਤੀ ਨਹੀਂ ਮਿਲ ਸਕਦੀ ਜਿਹੜੇ ਪਖੰਡ ਵਾਸਤੇ ਆਪ ਦੀ ਪੂਜਾ ਵਾਸਤੇ ਝੂਠੇ ਵਚਨ ਬੋਲਦੇ ਹਨ ਝੂਠ ਆ ਲਾਵੇ ਕਾਮ ਨਾ ਜਿਹੜੀ ਇਸ ਤਰੀਕ ਝੂਠ ਬੋਲਦੀ ਆ ਸਦੀ ਨੇਕ ਦੇ ਕੰਮ ਨਹੀਂ ਆਉਂਦੀ ਇਸੇ ਪ੍ਰਕਾਰ ਝੂਠੋ ਆਦਿਕਾ ਨੂੰ ਫਰੇਬ ਸ਼ਲਾਦ ਕਨ ਜਿਹੜੇ ਬੋਨਦੇ ਐ ਉਹ ਵਾਹਿਗੁਰੂ ਦੀ ਪ੍ਰਾਪਤੀ ਦੇ ਸਰੂਪ ਆਨੰਦ ਦੀ ਕਮਾ ਪ੍ਰਾਪਤੀ ਰੂਪ ਕੰਮ ਨਹੀਂ ਆਉਂਦੇ ਮਹਾਰਾ ਨੂੰ ਪਾਉਂਦੇ ਨਹੀਂ ਹਨ ਨਾ ਪਿਰ ਦੇਖੈ ਨੇਣੀ ਉਹ ਤਾਂ ਬਈ ਜਿਹੜੀ ਵਿਛੜੀ ਰਹਿੰਦੀ ਐ ਪਤੀ ਦੇ ਦਰਸ਼ਨ ਵੀ ਅੱਖੀਂ ਦੇਖ ਸਕਦੀ ਕਿਉਂ ਪਤੀ ਅਕਾਲ ਪੁਰਖ ਨੂੰ ਮਨੁਬੁਧ ਰੂਪੀ ਨੇਤਰਾ ਨਾਲ ਅਮਰਾਜ ਰੂਪੀ ਨੇਤਰਾ ਨਾਲ ਉਹ ਸਰਗੁਣ ਸਰੂਪ ਦੇ ਅੱਖਾਂ ਸੱਜੇ ਖਦੇ ਮੇਤਰਾ ਨੂੰ ਆਪ ਦਰਸ਼ਨ ਨਹੀਂ ਕਰ ਸਕਦੇ ਆਗੁਣਯਾਰੀ ਕੰਤ ਵਿਸਾਰੀ ਜਿਹੜੀ ਔਗਣਾ ਵਾਲੀ ਹੈ ਪਤੀ ਉਹਨੂੰ ਦਿਲੋਂ ਭੁਲਾ ਦਿੰਦਾ ਹੈ ਇਸਤਰੀ ਦਾ ਮਾਰਨਾ ਇਹੋ ਆ ਦਿਲੋਂ ਭੁਲਾ ਜੀਏ ਆਪੇ ਹੀ ਮਰ ਜਾਂਦੀ ਹੈ ਇਸੇ ਪ੍ਰਕਾਰ ਆਗੁਣਯਾਰੀ ਕੰਤ ਵਿਸਾਰੀ ਜਿਹੜੀ ਔਗਣਾ ਵਾਲੀ ਕਾਮਕ੍ਰੋਧ ਵਾਲੀ ਹੈ ਉਹ ਪਤੀ ਅਕਾਲ ਪੁਰਖ ਨੇ ਆਪ ਦੀ ਪ੍ਰਾਪਤੀ ਦੇ layak ਨਾ ਸਮਝ ਕੇ ਵਿਸਾਰਤੀ ਹ ਛੁੱਟੀ ਵਿਦਣ ਰੈਣੀ ਉਹ ਛੁੱਟੀ ਛੁੱਤਰ ਹੋ ਜਾਂਦੀ ਹੈ ਵਿਦਣ ਦੁਖੀ ਦੀ ਉਹਨ ਦੁੱਖ ਦੇ ਸਹਤ ਉਹਦੀ ਰਾਤ ਗੁਜ਼ਰਦੀ ਹੈ ਅਵਸਤਾ ਗੁਜ਼ਰਦੀ ਹੈ یوں ਛੁੱਤਰ ਵਾਹਿਗੁਰੂ ਵੱਲੋਂ ਕਾਮਰੋ ਦੀ ਕੁ ਸੰਗਤ ਕਰਕੇ ਉਹਨਾਂ ਦੀ ਅਵਸਥਾ ਜਿਹੜੀ ਹੈ ਵਾਇ ਨੂੰ ਬੇਮਕਾਨੀ ਛੋਟੋ ਹੈਨੀ ਗੁਜਰਦੀ ਹੈ। ਗੁਰਸਾਖ ਨੂੰ ਨਾ ਦੁੱਖ ਦਾਇਕ ਰਹਿਣ ਅਵਸਥਾ ਉਹਨਾਂ ਵੀ ਹੁੰਦੀ ਹੈ। ਗੁਰਸਾਖ ਨਾ ਮੰਨ ਫਾਹੀ ਫਾਤੀ ਦੇਹ ਲੋ ਜੋ ਗੁਰੂ ਸਾਹਿਬ ਦੇ ਸ਼ਬਦ ਨੂੰ ਕਾਇ ਨਹੀਂ ਮੰਨਦੀ ਮੋਰ ਕੀ ਫਾਹੀ ਜਿ ਫਸੀ ਹੋਈ ਹੈ ਹਰ ਵਕਤ ਵਾਸ਼ਨ ਰੂਪੀ ਫਾਹੀ ਜਿ ਫਸੀ ਹੋਈ ਹੈ ਸਾ ਧਨ ਮਹਿਲ ਨਾ ਪਾਏ ਤੋ ਮਾਦਕਾਂ ਦੀ ਫਾਹੀ ਜਿ ਫਸੀ ਹੋਈ ਹੈ ਸਾਉ ਜੀਵ ਰੂਪੀ ਇਸਤਰੀ ਮਹਲੂਕ ਤਰੀਆ ਬਰ ਸੁਰੂਪ ਨੂੰ ਨਹੀਂ ਪਾ ਸਕਦੀ ਨਾਨਕ ਆਪੇ ਆਪ ਪਛਾਣੈ ਗੁਰੂ ਸਾਹਿਬ ਜੀ ਕਹਿੰਦੇ ਆਪਣਾ ਸਰੂਪ ਜੋ ਬ੍ਰਹਮ ਹੈ ਉਹਨੂੰ ਆਪਣੇ ਅੰਤਾਂ ਕਰਨ ਦੇ ਅੰਦਰ ਆਪਣੇ ਸੂਪ ਦੇ ਗਿਆਨ ਕਰਕੇ ਤੂੰ ਪਾਦੇ ਲੱਖਰ ਤੋਂ ਆਰਾ ਤਦ ਪਾਦੇ ਲੱਖਰ ਤੋਂ ਪਛਾਣੈ ਗੁਰਮੁਖ ਸਹਿਜ ਸਮਾਇਉ ਕਿਉ ਗੁਰਮੁਖ ਹਦਾਈ ਸੋਤੇ ਸਮਾਇਉਂਦੇ ਆ ਜਿਹੜੀ ਗੁਰਮੁਖ ਬੀਬੀਆਂ ਹਨ ਉਹ ਸ਼ਾਂਤੀ ਸੁਭਾਅ ਕਰਕੇ ਸੈ ਸ੍ਰੂਤੀ ਸਮਾਜ ਜਾਨੀਆਂ ਤੇਦ ਹੋ ਜਾਨੀਆਂ ਹਨ ਤੁੰ ਸੁਹਾਗ ਗੁਣ ਨਾਰ ਸਤਿਗੁਰੂ ਜੀ ਸਿਫਤ ਕਰਦੇ ਹਨ ਤੁੰੋਂ ਬੀਬੀਆਂ ਸੁਹਾਗਵੰਤੀਆਂ ਹਨ ਜਿਨ ਪਿਰ ਜਾਣਿਆ ਜੀ ਜਿਨ੍ਹਾਂ ਨੇ ਆਪਣੇ ਪਤੀ ਨੂੰ ਪਰਮੇਸ਼ਰ ਕੋ ਨਾਮ ਜਿਵੇਂ ਕਿਰੋ ਪਰਮੇਸ਼ਰ ਕਰ ਜਾਣਿਆ ਤੁੰ ਸੱਚੀ ਕਰਗ ਪਰਵਾਨਿਆ ਜਿਨ੍ਹਾਂ ਨੇ ਆਪਣੇ ਪਤੀ ਦੀ ਪਛਾਣ ਕੀਤੀ ਹੈ ਕਿ ਪਤੀ ਤੋਂ ਬਗੈਰ ਪਤਿਬਰਦਾ ਤੁੰ ਤੋਂ ਬਗੈਰ ਜਿਹੜਾ ਇਹ ਜੀਵਨ ਹੈ ਇਹ ਖੁਆਰ ਕਰਨ ਵਾਲਾ ਹੈ ਕਿਉਂ ਆਪਣੇ ਪਤੀ ਨੂੰ ਵਾਹਿਗੁਰੂ ਪਤੀ ਨੂੰ ਸੰਤਾਂ ਭਗਤਾਂ ਨੇ ਜਿਨ੍ਹਾਂ ਨੇ ਪਛਾਣ ਲਿਆ ਹੈ ਦੇਵੀ ਦੇ ਉਤਿਆਂ ਦੀ ਪੂਜਨਾ ਕਰਨੀ ਖਰਾਬ ਕਰਨ ਵਾਲੀ ਉਹ ਜਾਣਦੇ ਐ ਨਾਮ ਬਿਨਾ ਕੂੜਿਆਰ ਨਾਮ ਤੋਂ ਬਿਨਾ ਉਹ ਸਮਝਦੇ ਝੂਠ ਦੀ ਪ੍ਰਾਪਤੀ ਵਾਲੀ ਆ ਕੂੜ ਬੋਲਣ ਵਾਲੀ ਆ ਕੂੜ ਕਮਾਣਿਆ ਜੀ ਉਹ ਗੂੜੇ ਪਤਿਆਂ ਦੇ ਨਾਲ ਪ੍ਰੇਮ ਕਰਨ ਦੇ ਰੂਪ ਕੂੜ ਦੀ ਕਮਾਈ ਨੂੰ ਕੀਤਾ ਹੈ ਇਸ ਪ੍ਰਕਾਰ ਕੂੜ ਝੂਠ ਬੋਲਣ ਆਰ ਕਾ ਨਹੀਂ ਕਮਾਈ ਲੋਕਾਂ ਦੀ ਤਰੱਕਾ ਵਾਸਤੇ ਕੂੜ ਦੀ ਕਮਾਈ ਨੂੰ ਛਿਲੇ ਕੱਢਣੇ ਤਪસ્યા ਕਰਨੀ ਹੈ ਅੰਦਰੋਂ ਵਾਹਿਗੁਰੂ ਦਾ ਪ੍ਰੇਮ ਨਾ ਹੋਣਾ ਕਿਉਂ ਕੂੜ ਦੀ ਕਮਾਈ ਨੂੰ ਕਮਾਉਣਾ ਚਾਹੀਏ ਜੀ ਹਰ ਭਗਤ ਸੁਭਾਅ ਹੀ ਸਾਚੇ ਭਾਗ ਹੀ ਜੋ ਪਰਮੇਸ਼ਰ ਦੀ ਭਗਤੀ ਕਰਦੀ ਹੈ ਉਹ ਸੋਬ ਨੀਕ ਮਹਾਪੁਰਖ ਸਖੀ ਹੈ ਸੱਚੇ ਆਕਾਲ ਤੁਖ ਨੂੰ ਉਹ ਭਾ ਗਈ ਹੈ ਭਾਏ ਭਗਤ ਪ੍ਰਭ ਰਾਤੀ ਮੇਰੀ ਪ੍ਰੇਮਾ ਭਗਤੀ ਵਾਹਿਗੁਰੂ ਜੀ ਤੇ ਰੰਗੀ ਰਹਿੰਦੀ ਹੈ ਹਰ ਵਕਤ ਮੇਰੇ ਰਲਿਆਲਾ ਜੂਵਨ ਬਾਲਾ ਕੀ ਸਖਿਓ ਮੇਰਾ ਪਤੀ ਆਕਾਲਪੁਰ ਰਲਿਆਲਾ ਖੁਸ਼ੀਆਂ ਵਾਲਾ ਹੈ ਜੋਨ ਇੱਕ ਰਸ ਰਹਿਣ ਵਾਲਾ ਨਾ ਇਹ ਬੁੱਢਾ ਨਾ ਇਹ ਬਾਲਾ ਨਾ ਇਸ ਦੁੱਖ ਨਹੀਂ ਨਾ ਮੰਜਾਲਾ ਐਸਾ ਜੋਵਨ ਸ਼ੌਕ ਦਾ ਵਸਤਾ ਜਿਵੇਂ ਜੀਜਾਸੂਰੀ ਜੋਨ ਵਸਤਾ ਹੈ ਉਹ ਜੋ ਉਹ ਇੱਕ ਰਸ ਜਿਹੜਾ ਰਹਿਣਾ ਨੇ ਵਾਹਿਗੁਰੂ ਨੇ ਨਾ ਉਹਦੇ ਅੰਦਰ ਬੁੱਢਾਪਣਾ ਹੰਕਾਰ ਨਾ ਬਾਲਕਪਣਾ ਅਗਿਆਨ ਹੈ ਇੱਕ ਰਸ ਰਹਿਣਾ ਜਿਹੜਾ ਇਹੋ ਹੀ ਸ਼ੌਂਕ ਅਸਤੰਤ ਜਵਾਨੀ ਵਾਲਾ ਹੈ ਇਸ ਰਾਵੀ ਰੰਗ ਰਾਤੀ ਜਿਨ੍ਹਾਂ ਦੀ ਦਿੱਤੀ ਪ੍ਰੇਮ ਰੰਗ ਤੇ ਰਚੀ ਹੋਈ ਹੈ ਉਸ ਵਾਹਿਗੁਰੂ ਦੇ ਆਨੰਦ ਨੂੰ ਉਹ ਮਾਣਦੇ ਆ ਗੁਰ ਸ਼ਬਦ ਵਿਗਾਸੀ ਸਹ ਰਾਵਾਸੀ ਜਿਹੜੀ ਗੁਰੂ ਸਾਹਿਬ ਦੇ ਸ਼ਬਦ ਕਰਕੇ ਖਿੜਗੀ ਦਿੱਤੀ ਜਿਨ੍ਹਾਂ ਦੀ ਵਗਾਸ ਵਿੱਚ ਚਾਗੀ ਹੈ ਅਫਲਾਸ ਵਿੱਚ ਚਾਗੀ ਹੈ ਉਹ ਸੋ ਪਰਮੇਸ਼ਰ ਨੂੰ ਰਾਵਾਸੀ ਰਹਣੀਆਂ ਹਨ ਤੇ ਰਹੁੰਦੀਆਂ ਹਨ ਅੱਗੇ ਨੂੰ ਰਾਵਾਸੀ ਰਹਿਣ ਗਈਆਂ ਮੰਨਣ ਗਈਆਂ ਆਨੰਦ ਪਰਮੇਸ਼ਰ ਦਾ ਹਲ ਪਾਇਆ ਗੁਣਕਾਰੀ ਉਹਨਾਂ ਗੁਣਕਾਰੀ ਜੋ ਉਪਕਾਰੀ ਸਤਿਗੁਰੂ ਹੈ ਉਹਨਾਂ ਦੁਆਰਾ ਬ੍ਰਹਮ ਗਿਆਨ ਰੂਪੀ ਫਲ ਨੂੰ ਪਾ ਲਿਆ ਹੈ ਗੁਣ ਵਿਸ਼ਿਆਂ ਦੀ ਕਾਰੀ ਦਵਾਈ ਕਰ ਲਈ ਹੈ ਵਿਸ਼ਿਆਂ ਨੂੰ দমন ਕਰ ਲਿਆ ਹੈ ਇਸ ਪ੍ਰਕਾਰ ਉਪਕਾਰੀ ਗੁਰਾਂ ਦੁਆਰਾ ਸਤਿਗੁਰੂ ਜੀ ਨਾਲ ਜੀ ਅਨੰਦ ਨੂੰ ਫਲ ਨੂੰ ਪਾ ਲਿਆ ਹੈ ਨਾਨਕ ਸਾਜ ਮਿਲੇ ਵਡਿਆਈ ਸਤਿਗੁਰੂ ਸਾਹਿਬ ਹੀ ਕਹਿੰਦੇ ਸੱਚਾ ਨਾਮ ਜਪਣੇ ਕਰਕੇ ਭਾਈ ਕਿ ਸੱਚੀ ਵਡਿਆਈ ਮਿਲਦੀ ਹੈ ਬਾਕੀ ਝੂਠੀਆਂ ਵਡਿਆਈਆਂ ਹਨ ਨਾ ਉਸ ਬੰਦ ਹਨ ਫਿਰ ਘਰ ਸੋਹ ਹੈ ਨਾਰੀ ਪਰ ਜੇ ਘਰ ਚੋ ਇਸਤਰੀ ਸੋਭਨੀ ਕੁੰਜੀ ਜਿਵੇਂ ਪਟਨਾਣੀ ਬਣ ਕੇ ਰਾਜੇ ਦੀ ਉਹ ਸੋਹਦੀ ਹੈ ਇਸੇ ਪ੍ਰਕਾਰ ਰਾਜਾ ਅਕਾਲਪੁਰਖ ਤੇ ਇਹ ਸਾਡੀ ਆਪਾਸ ਗ੍ਰਤੀ ਜਿਹੜੀ ਸਾਖੀ ਜਤਨ ਦੀ ਨਾਰੀ ਬਣ ਕੇ ਵੈਦੂ ਨਾ ਸਰੂਪ ਬ੍ਰਹਮ ਗਿਆਨੀ ਆਪਰਵੇਸ਼ ਰੂਪ ਹੋ ਕੇ ਸੋਭਾ ਨੂੰ ਪਾਉਂਦੇ ਐ ਜਿੱਥੇ ਰਾਜ ਦਾ ਹੁਕਮ ਹੁੰਦਾ ਹੈ ਮਲਕਾਂ ਦਾ ਸਾਰੇ ਨੂੰ ਹੁਕਮ ਚੱਲਦਾ ਹੈ ਐਵੇਂ ਸਾਰੇ ਸੰਸਾਰ ਤੇ ਮਹਾਪੁਰਖਾਂ ਦੀ ਆਗਿਆ ਚੱਲਣ ਲੱਗ ਜਾਂਦੀ ਹੈ ਕਿਉਂ ਵੈਦੂ ਦੇ ਘਰ ਚ ਸੋਭ ਨਹੀਂ ਹੁੰਦੇ ਐ ਲੋਕਾਂ ਨੂੰ ਮੀਟ ਕਰਕੇ ਇਹਨੂੰ ਸੋਭਾ ਪਾਉਂਦੇ ਹਨ ਸਾਭ ਸੰਗਤ ਦੀ ਕਿਉਂ ਸਤਗੁਰੂ ਮਹਾਰਾਜੀ ਨੇ ਇਹ ਸੰਤ ਪਹਿਲੇ ਪਾਛੋਂ ਇਥੇ ਸਪੂਰਨ ਕੀਤੇ ਹਨ